ਆਮ ਲੋਕਾਂ ਦੀ ਸਰਕਾਰ ਆ, ਡੰਡਾ ਮਾਰ ਰਹੀ ਆ ਕਿਸਾਨਾਂ ਦੇ ਉੱਤੇ, ਬੁੱਚੜ ਸਰਕਾਰ ਆ, ਇਹਦੇ ਵਰਗੀ ਕੋਈ ਸਰਕਾਰ ਨਹੀਂ ਆਈ ਸੀ। ਪਿੰਡਾਂ ਚ ਆਉਣ ਦੇ ਕੋਈ ਨਾ ਪੁੱਛਾਂਗੇ।
ਸਵਾਲ ਕਰੋਗੇ ਪਿੰਡਾਂ 'ਚ?
ਫੁੱਲ ਫੁੱਲ ਜਮੀ ਪਾਥੀਆਂ ਪਾਥੀਆਂ ਮਾਰਾਂਗੇ ਪਾਥੀਆਂ।
ਤੇ ਸਾਡੇ ਜਿਹੜੇ ਬਜ਼ੁਰਗ ਤੇ ਉਹਨਾਂ ਨੂੰ ਵੀ ਨਹੀਂ ਬਖਸ਼ਿਆ, ਜਿਹੜੇ ਬੱਚੇ ਤੇ ਉਹਨਾਂ ਨੂੰ ਵੀ ਨਹੀਂ ਬਖਸ਼ਿਆ। ਨੌਜਵਾਨ ਬੀਬੀਆਂ ਨੂੰ ਬਾਲਾਂ ਤੋਂ ਫੜ ਫੜ ਕੇ ਇਹਨਾਂ ਨੇ ਸਰਕਾਰੀ ਗੱਡੀਆਂ ਦੇ ਵਿੱਚ ਸਿੱਟਿਆ।
ਭਗਵੰਤ ਮਾਨ ਤਾਂ ਤੁਹਾਡਾ ਗੁਆਂਢੀ ਹੈ ਜੀ।
ਭਗਵੰਤ ਮਾਨ ਸਾਡਾ ਕਈ ਲੱਗਦਾ ਗਾ। ਭਗਵੰਤ ਮਾਨ ਉਦੋਂ ਸਰਕਾਰ ਬਣਾਉਣ ਵਕਤ ਉਦੋਂ ਸਾਡਾ ਸੀ, ਉਦੋਂ ਬਾਅਦ ਚ ਜਾ ਕੇ ਉਹਦਾ ਬਣ ਗਿਆ ਮੋਦੀ ਦਾ।
ਇਹ ਭਗਵੰਤ ਮਾਨ ਕਹਿੰਦਾ ਸੀਗਾ ਸੱਥਾਂ 'ਚੋਂ ਸਰਕਾਰ ਚੱਲਿਆ ਕਰੂਗੀ, ਇਹ ਤਾਂ ਸੱਥਾਂ ਤੋਂ ਕਿਸਾਨਾਂ ਦੀਆਂ ਬੱਸਾਂ ਭਰ ਭਰ ਕੇ ਲਿਜਾਂਦੇ ਨੇ।
ਐ ਐ ਡਰ ਜਾਓਗੇ ਤੁਸੀਂ?
ਬਿਲਕੁਲ ਨਹੀਂ ਡਰਦੇ ਅਸੀਂ, ਕਹਿੰਦੇ ਲੈ ਕੇ ਚੱਲੋ ਜਿੱਥੇ ਲਿਜਾਣਾ ਸਾਨੂੰ, ਅਸੀਂ ਉੱਥੇ ਹੀ ਜਾਵਾਂਗੇ ਜਿੱਥੇ ਲਿਜਾਣਾ ਲੈ ਚਲੋ, ਜਿਹੜੀ ਜੇਲ੍ਹ ਚ ਲਿਜਾਣਾ ਉੱਥੇ ਲੈ ਚਲੋ।
ਸਾਡੇ ਭਾਵੇਂ ਗੋਲੀ ਮਾਰੇ ਪਿੱਛੇ ਨਹੀਂ ਹਟਦੇ ਸੀ।
ਜਦੋਂ ਸਵਾਲ ਕਰੋਗੇ ਪਿੰਡਾਂ 'ਚ ਆਉਣਗੇ ਹੁਣ ਵੋਟਾਂ ਮੰਗਣ?
ਆ ਆਉਣਗੇ ਆਉਣਗੇ, ਰੋੜੇ ਲਾਵਾਂਗੇ ਪਿੰਡਾਂ 'ਚ ਵੜਨ ਨਹੀਂ ਦਿੰਦੇ, ਰੋੜੇ ਮਾਰਾਂਗੇ, ਲੈ ਲਾਂਗੇ ਬਦਲੇ, ਅਸੀਂ ਵੀ ਛੱਡਦੇ ਨਹੀਂ, ਬਦਲੇ ਲੈ ਲਾਂਗੇ ਸਾਰੇ।
ਕੀ ਕੀ ਕਹਿਣਾ ਚਾਹੋਗੇ, ਪਿੰਡਾਂ 'ਚੋਂ ਚੱਕਿਆ ਜਾ ਰਿਹਾ?
ਹਾਂਜੀ
ਹਾਂਜੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਲਗਾਤਾਰ ਪੁਲਿਸ ਜਿਹੜੀ ਹੈ ਉਹ ਪਿੰਡੋਂ ਪਿੰਡ ਜਾ ਕੇ ਗ੍ਰਿਫਤਾਰ ਕਰ ਰਹੀ ਹੈ। ਕੀ ਕਹਿਣਾ ਜਾਂ ਕੀ ਕਹਿਣਾ ਚਾਹੋਗੇ, ਧਰਨਾ ਨਹੀਂ ਲਾਉਣ ਦਿੱਤੇ?
ਨਹੀਂ ਲਾਉਣ ਦਿੱਤਾ ਇਹਨਾਂ ਨੇ। ਹਾਂ, ਕਿਤੇ ਲਿਜਾਣ ਸਾਨੂੰ, ਜੇਲ੍ਹ ਚ ਲਿਜਾਣ, ਕਿਤੇ ਮਰਜ਼ੀ ਲਿਜਾਣ, ਕੋਈ ਡਰ ਨਹੀਂ।
ਕੋਈ ਡਰ ਨਹੀਂਗਾ? ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਕੀ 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 ਕਹਿਣਾ ਚਾਹੋਗੇ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ, ਅਸੀਂ ਬਠਿੰਡੇ ਜਾਂਦੇ ਥੇ ਦੋ ਦੋ ਜੀਆਂ ਦੀ ਰਿਹਾਈ ਤੇ, ਇਹ ਜਾਣ ਨਹੀਂ ਦਿੰਦੇ।
ਹਾਂ।
ਪਹਿਲਾਂ ਵੀ ਜਾਂਦੇ ਥੇ ਅਸੀਂ ਛੇ ਤਰੀਕ ਨੂੰ, ਉਸ ਦਿਨ ਵੀ ਨਹੀਂ ਜਾਣ ਦਿੱਤਾ ਇਹਨਾਂ ਨੇ, ਅੱਜ ਵੀ ਨਹੀਂ ਜਾਣ ਦਿੱਤਾ। ਅਸੀਂ ਅਸੀਂ ਜੇਲ੍ਹਾਂ ਤੋਂ ਡੁੱਕ ਲਿਆ, ਜਿਵੇਂ ਅਸੀਂ ਕੋਈ ਵੇਚਦੇ ਹੋਣੇ, ਕੋਈ ਚਿੱਟਾ ਵੇਚਦੇ ਹੋਣੇ ਕੋਈ।
ਹਾਂ।
ਇਹਨਾਂ ਜਿਹੜਾ ਪਹਿਲਾਂ ਵੀ ਅਜੇ ਛੇ ਫਰਵਰੀ ਨੂੰ ਜਿਹੜਾ ਪਹਿਲਾ ਹੰਗਾਮਾ ਹੋਇਆਗਾ, ਉਹਦੇ ਵੀ ਕਿਸਾਨ ਸ਼ਾਂਤਮਈ ਧਰਨਾ ਕਰਨ ਵਾਸਤੇ ਬਠਿੰਡੇ ਜਾ ਰਹੇ ਸੀ, ਜੋ ਕਿ ਜਿਹੜੇ ਸਾਡੇ ਦੋ ਕਿਸਾਨ ਨੇ ਉਹ ਬੇਕਸੂਰ ਜੇਲ੍ਹ ਦੇ ਵਿੱਚ ਬੰਦ ਕਰੇ ਹੋਏ ਨੇ, ਉਹਨਾਂ ਦੀ ਰਿਹਾਈ ਵਾਸਤੇ ਧਰਨਾ ਲਾਉਣਾ ਦੀ ਡੀਸੀ ਦਫ਼ਤਰ, ਉਹਦੇ ਵੀ ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ, ਸਾਡੀਆਂ ਮਾਵਾਂ ਭੈਣਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ। ਤੇ ਅੱਜ ਵੀ ਪ੍ਰਸ਼ਾਸਨ ਨੂੰ ਲਿਖਿਆ ਹੋਇਆ ਪ੍ਰੋਗਰਾਮ ਦੀ ਚੰਗਾ ਭਲਾ ਤੈਅ ਕਰਿਆ ਹੋਇਆ, ਅੱਜ ਵੀ ਇਹਨਾਂ ਨੇ ਇਸੇ ਤਰ੍ਹਾਂ ਮਾਵਾਂ ਭੈਣਾਂ ਨਾਲ ਧੱਕਾ ਕੀਤਾ ਤੇ ਸਾਡੇ ਜਿਹੜੇ ਬਜ਼ੁਰਗ ਤੇ ਉਹਨਾਂ ਨੂੰ ਵੀ ਨਹੀਂ ਬਖਸ਼ਿਆ, ਜਿਹੜੇ ਬੱਚੇ ਤੇ ਉਹਨਾਂ ਨੂੰ ਵੀ ਨਹੀਂ ਬਖਸ਼ਿਆ। ਨੌਜਵਾਨ ਬੀਬੀਆਂ ਨੂੰ ਬਾਲਾਂ ਤੋਂ ਫੜ ਫੜ ਕੇ ਇਹਨਾਂ ਨੇ ਸਰਕਾਰੀ ਗੱਡੀਆਂ ਦੇ ਵਿੱਚ ਸਿੱਟਿਆ। ਅਸੀਂ ਉਹਨਾਂ ਅਸੀਂ ਜੇਲ੍ਹਾਂ ਤੋਂ ਨਹੀਂ ਡਰਦੇ, ਉਹਨਾਂ ਚਿਰ ਸੰਘਰਸ਼ ਕਰਾਂਗੇ ਜਿੰਨਾ ਚਿਰ ਉਹ ਸਾਡੇ ਦੋ ਕਿਸਾਨ ਆਗੂ ਰਿਹਾ ਨਹੀਂ ਹੁੰਦੇ।
ਜਿੰਨਾ ਚਿਰ ਸਾਡੇ ਤੇ ਜਾਨ ਆ ਉਨਾ ਚਿਰ ਅਸੀਂ ਸੰਘਰਸ਼ ਕਰਾਂਗੇ। ਅਸੀਂ ਸੰਘਰਸ਼ੀ ਹਾਂ ਅਸੀਂ।
ਤੁਸੀਂ ਤਾਂ ਮੁੱਖ ਮੰਤਰੀ ਦੇ ਗੁਆਂਢੀ ਪਿੰਡ ਦੇ ਹੋ, ਤੁਹਾਡੇ ਤੇ ਵੀ ਜ਼ਬਰ ਹੋ ਰਿਹਾ ਹੈਗਾ।
ਸਾਡੇ ਤਾਂ ਮੁੱਖ ਮੰਤਰੀ ਦੇ ਗੁਆਂਢੀ ਪਿੰਡ ਦਾ, ਇਹ ਤਾਂ ਕਹਿਣ ਦੇ ਹੀ ਗੱਲਾਂ ਹੁੰਦੀਆਂ ਨੇ, ਹਾਥੀ ਦੇ ਦੰਦ ਖਾਣ ਦੇ ਹੋਰ ਹੁੰਦੇ ਨੇ, ਦਿਖਾਣ ਦੇ ਹੋਰ ਹੁੰਦੇ ਨੇ। ਇਹ ਭਗਵੰਤ ਮਾਨ ਕਹਿੰਦਾ ਸੀਗਾ ਸੱਥਾਂ 'ਚੋਂ ਸਰਕਾਰ ਚੱਲਿਆ ਕਰੂਗੀ, ਇਹ ਤਾਂ ਸੱਥਾਂ ਤੋਂ ਕਿਸਾਨਾਂ ਦੀਆਂ ਬੱਸਾਂ ਭਰ ਭਰ ਕੇ ਲਿਜਾਂਦੇ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਕਿਸਾਨ ਨੂੰ ਦੱਸ ਦਾਂਗੇ ਭਗਵੰਤ ਮਾਨ ਨੂੰ ਕਿ ਕਿਸਾਨਾਂ ਦਾ ਰੋਹ ਕੀ ਹੁੰਦਾ ਤੇ ਪੰਜਾਬ ਦਾ।
ਤਾਂ ਤਸਵੀਰਾਂ ਦੇਖ ਸਕਦੇ ਹੋ, ਇੱਧਰ ਵੀ ਜਿਹੜਾ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਿੱਧਰ ਤਾਂ ਬਠਿੰਡੇ ਚੱਲੇ ਸੀ ਜੀ?
ਹਾਂ ਜੀ।
ਨਹੀਂ ਜਾਣ ਦਿੰਦੇ ਕਹਿੰਦੇ?
ਨਹੀਂ
ਹੁਣ ਕੀ ਕੀ ਮੰਨਿਆ ਜਾਵੇ, ਸਰਕਾਰ ਕਹਿੰਦੀ ਸੀ ਕਿ ਇਹ ਸਰਕਾਰੀ ਧਰਨਿਆਂ ਚੋਂ ਨਿਕਲੀ ਸੀਗੀ ਇਹ ਪਾਰਟੀ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਕਿਸਾਨਾਂ ਨੂੰ ਜਿਹੜਾ ਉਹ ਗ੍ਰਿਫਤਾਰ ਕਰਕੇ ਆ ਦੂਜੀ ਬੱਸ, ਇੱਕ ਬੱਸ ਇੱਕ ਉਹ ਇੱਕ ਆਹ ਬੱਸ ਹੈ। ਕੀ ਕਹਿਣਾ ਚਾਹੋਗੇ ਬੇਬੇ ਜੀ?
ਅਸੀਂ ਤਾਂ ਬਈ ਆਪਣੀਆਂ ਮੰਗਾਂ ਮੰਗਦੇ, ਅਸੀਂ ਕਿਸੇ ਨੂੰ ਕੋਈ ਤੰਗ ਨਹੀਂ ਕਰਦੇ, ਸਾਨੂੰ ਤੰਗ ਕਰਦੀ ਹੈ ਪੁਲਿਸ।
ਸਰਕਾਰ ਤਾਂ ਸਰਕਾਰ ਤਾਂ ਕਹਿੰਦੀ ਸੀ ਆਮ ਲੋਕਾਂ ਦੀ ਸਰਕਾਰ ਹੈ ਇਹ।
ਹਾਂ, ਇਹ ਸਰਕਾਰ ਸਾਨੂੰ ਤੰਗ ਕਰਦੀ ਹੈ। ਅਸੀਂ ਆਪਣੀਆਂ ਮੰਗਾਂ ਵਾਰੀ ਜਾਂਦੇ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਕੋਈ ਅਸੀਂ ਪੁਲਿਸ ਵਾਲੇ ਨੂੰ ਤੰਗ ਕਰਦੇ, ਅਸੀਂ ਕੋਈ ਨਜਾਇਜ਼ ਬੋਲਦੇ ਨਹੀਂ ਹੈਗੇ।
ਅੱਜ ਤਾਂ ਪਿੰਡੋਂ ਪਿੰਡੀ ਪੁਲਿਸ ਆ ਗਈ।
ਹਾਂ, ਹਾਂ ਹਾਂ, ਪਿੰਡ ਪਿੰਡ 'ਚ, ਪਿੰਡ ਪਿੰਡ 'ਚ ਤੰਗ ਕਰ ਰਹੇ ਨੇ ਇਹ, ਸਾਨੂੰ ਪਰੇਸ਼ਾਨ ਕਰਦੇ ਨੇ, ਆ ਬੀਬੀਆਂ ਨੂੰ ਸਾਡੀਆਂ ਨੂੰ ਪਰੇਸ਼ਾਨ ਕਰਦੇ ਨੇ।
ਪਿੰਡ ਪਿੰਡ 'ਚ ਪੁਲਿਸ ਵੜ ਗਈ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਇਸ ਵਕਤ ਜਿਹੜੀਆਂ ਉਹ ਤਾਂ ਤਸਵੀਰਾਂ ਇਸ ਵਕਤ ਜਿਹੜੀਆਂ ਇਹ ਸ਼ੇਰੋਂ ਪਿੰਡ ਦੀਆਂ ਨੇ, ਜਿੱਥੇ ਵੱਡੀ ਪੱਧਰ ਦੇ ਉੱਤੇ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਲਿਆਇਆ ਗਿਆ। ਇੱਕ ਬੱਸ ਜਿਹੜੀ ਹੈ ਉਧਰ ਭਰੀ ਹੈ, ਦੂਜੀ ਬੱਸ ਇਧਰਲੇ ਪਾਸੇ ਹੈ। ਤਾਂ ਤਸਵੀਰਾਂ ਦੇ ਵਿੱਚ ਗੱਲਬਾਤ।
ਭਗਵੰਤ ਮਾਨ ਦੀ ਸਰਕਾਰ ਬੁੱਚੜ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ?
ਇਹ ਤਾਂ ਇਹ ਤਾਂ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਹੈ।
ਹਾਂਜੀ, ਆਮ ਲੋਕਾਂ ਦੀ ਸਰਕਾਰ ਆ, ਡੰਡਾ ਮਾਰ ਰਹੀ ਆ ਕਿਸਾਨਾਂ ਦੇ ਉੱਤੇ, ਬੁੱਚੜ ਸਰਕਾਰ ਆ, ਇਹਦੇ ਵਰਗੀ ਕੋਈ ਸਰਕਾਰ ਨਹੀਂ ਆਈ ਤੀ।
ਇਹ ਤਾਂ ਕਹਿੰਦੇ ਆਮ ਲੋਕਾਂ ਦੀ ਸਰਕਾਰ ਹੈ। ਇਹ ਤਾਂ ਘਰੋਂ ਘਰੀ ਵੜ ਗਏ ਅੱਜ।
ਹਾਂ ਹਾਂ, ਘਰੋਂ ਘਰੀ ਵੜ ਕੇ ਤੜਕੇ ਦੀ ਛਾਪੇਮਾਰੀ ਹੋ ਰਹੀ ਆ।
ਆਉਣ ਦੇ ਪਿੰਡਾਂ ਦੇ ਵਿੱਚ ਇਹਨਾਂ ਨੂੰ ਪੁੱਛਾਂਗੇ, ਪਿੰਡਾਂ 'ਚ ਆਉਣ ਦੇ ਇਹਨਾਂ ਨੂੰ,
ਹੈਂ,
ਪਿੰਡਾਂ ਚ ਆਉਣ ਦੇ ਕੋਈ ਨਾ ਪੁੱਛਾਂਗੇ।
ਪਿੰਡਾਂ 'ਚ ਆਉਣ ਦੇ, ਸਤਾਈ ਵਿੱਚ ਪੁੱਛਾਂਗੇ ਇਹਨਾਂ ਨੂੰ
ਸਵਾਲ ਕਰੋਗੇ ਪਿੰਡਾਂ 'ਚ ਆਇਆ ਨੂੰ?
ਫੁੱਲ ਫੁੱਲ ਜਮੀ ਪਾਥੀਆਂ ਪਾਥੀਆਂ ਮਾਰਾਂਗੇ ਪਾਥੀਆਂ।
ਪੂਰੇ, ਬਿਲਕੁਲ ਡੰਡੇ ਨਾਲ ਸਵਾਲ ਕਰਾਂਗੇ ਪੂਰੇ।
ਤੜਕੇ ਦੇ ਭੁੱਖੇ ਫਿਰਦੇ ਆਂ ਬਾਈ, ਤੜਕੇ ਦੇ ਭੁੱਖੇ ਫਿਰਦੇ ਆਂਗੇ ਤੇ ਰੋਟੀਆਂ ਖਵਾਉਣ ਦੇ ਮਾਰੇ ਕਿਤੇ ਲਿਜਾਂਦੇ ਵੀ ਨਹੀਂ, ਕਿਸੇ ਥਾਣੇ ਲਿਜਾਣ, ਕਿਤੇ ਲਿਜਾਣ, ਸਾਨੂੰ ਰੋਟੀ ਦਾ ਖਵਾਉਣ,
ਆਉਣ ਦੇ ਪਿੰਡ
ਹਾਂ ਹਾਂ,
ਭੁੱਖੇ ਮਰ ਰਹੇ ਅਸੀਂ। ਹੈਂ, ਅਸੀਂ ਰੋਟੀ ਵਾਸਤੇ ਫਿਰਦੇ ਆਂ, ਰੋਟੀ ਬਚਾਉਂਦੇ ਆਂ ਲੋਕਾਂ ਦੀ।
ਭਗਵੰਤ ਮਾਨ ਤਾਂ ਤੁਹਾਡਾ ਗੁਆਂਢੀ ਹੈ ਜੀ।
ਭਗਵੰਤ ਮਾਨ ਸਾਡਾ ਕਈ ਲੱਗਦਾ ਗਾ। ਭਗਵੰਤ ਮਾਨ ਉਦੋਂ ਸਰਕਾਰ ਬਣਾਉਣ ਵਕਤ ਉਦੋਂ ਸਾਡਾ ਸੀ, ਉਦੋਂ ਬਾਅਦ ਚ ਤਾਂ ਜਾ ਕੇ ਉਹਦਾ ਬਣ ਗਿਆ ਮੋਦੀ ਦਾ।
ਵੀ ਲੱਗਦਾ ਉਹ
ਹਾਂ,
ਠੀਕ ਹੈ, ਅਸੀਂ
ਆਏ ਆਏ ਡਰ ਜਾਓਗੇ ਤੁਸੀਂ, ਦਬ ਜਾਓ?
ਬਿਲਕੁਲ ਨਹੀਂ ਡਰਦੇ। ਅਸੀਂ ਕਹਿੰਦੇ ਲੈ ਕੇ ਚਲੋ ਜਿੱਥੇ ਲਿਜਾਣਾ ਸਾਨੂੰ, ਅਸੀਂ ਉੱਥੇ ਹੀ ਜਾਵਾਂਗੇ ਜਿੱਥੇ ਲਿਜਾਣਾ ਲੈ ਚਲੋ, ਜਿਹੜੀ ਜੇਲ੍ਹ ਚ ਲਿਜਾਣਾ ਉੱਥੇ ਲੈ ਚਲੋ।
ਹਾਂ
ਠੀਕ ਹੈ,
ਹਾਂ,
ਲੋਕਾਂ ਦੇ ਹੜਦੇ ਜਾਣੇ ਇਹ ਸਾਡੇ ਭਾਵੇਂ ਗੋਲੀ ਮਾਰੇ ਪਿੱਛੇ ਨਹੀਂ ਹਟਦੇ ਸੀ।
ਜਦੋਂ ਸਵਾਲ ਕਰੋਗੇ ਪਿੰਡਾਂ 'ਚ ਆਉਣਗੇ ਹੁਣ ਵੋਟਾਂ ਮੰਗਣ,
ਆ ਆਉਣਗੇ ਆਉਣਗੇ, ਰੋੜੇ ਲਾਵਾਂਗੇ, ਪਿੰਡਾਂ 'ਚ ਵੜਨ ਨਹੀਂ ਦਿੰਦੇ, ਰੋੜੇ ਮਾਰਾਂਗੇ ਰੋੜੇ।
ਸਵਾਲ ਹੋਣਗੇ?
ਹਾਂਜੀ ਹਾਂ, ਬਿਲਕੁਲ ਸਵਾਲ ਕਰਾਂਗੇ।
ਹਾਂ,
ਆਉਣ ਦਾ ਪਹਿਲੀ ਗੱਲ ਤਾਂ ਪਿੰਡਾਂ 'ਚ ਨਹੀਂ ਵੜਨ ਦਿੰਦੇ।
ਆਉਣਗੇ ਕੋਈ ਨਹੀਂ, ਲੈ ਲਾਂਗੇ ਬਦਲੇ, ਅਸੀਂ ਵੀ ਛੱਡਦੇ ਨਹੀਂ, ਬਦਲੇ ਲੈ ਲਾਂਗੇ ਸਾਰੇ।
ਚਾਰ ਮਹੀਨੇ ਰਹਿ ਗਏ, ਕੋਈ ਨਹੀਂ ਆਉਣ ਦੇ, ਦੱਸਾਂਗੇ।
ਕਰੋਗੇ ਸਵਾਲ ਪਿੰਡਾਂ 'ਚ ਆਇਆਂ ਨੂੰ?
ਹਾਂਜੀ ਹਾਂ, ਪਿੰਡਾਂ 'ਚ ਆਇਆਂ ਨੂੰ ਸਵਾਲ ਕਰਾਂਗੇ।
ਹਾਂ,
ਇੱਟਾਂ ਕੋਠੇ ਤੇ ਧਰ ਕੇ ਰੱਖਾਂਗੇ, ਆਉਣ ਦੇ ਸਾਡੇ ਪਿੰਡਾਂ 'ਚ।
ਪੰਜਾਬ
ਕੀ ਕਰਨਗੇ ਜੇਲ੍ਹਾਂ ਥਾਣੇ?
ਆ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਇਸ ਵਕਤ ਇਹ ਜਿਹੜੀਆਂ ਸ਼ੇਰੋਂ ਪਿੰਡ ਦੀਆਂ ਤਸਵੀਰਾਂ, ਜਿੱਥੇ ਵੱਡੇ ਪੱਧਰ ਦੇ ਉੱਤੇ ਪੁਲਿਸ ਆਈ ਸੀ ਤੇ ਕਿਸਾਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਤਾਂ ਇਧਰ ਕਿਸਾਨ ਔਰਤਾਂ, ਦੂਜੇ ਪਾਸੇ ਕਿਸਾਨ ਜਿਹੜੇ ਆ, ਉਹਨਾਂ ਦੀ ਗ੍ਰਿਫਤਾਰੀ ਲਗਾਤਾਰ ਜਿਹੜੀ ਹੈ ਉਹ ਗ੍ਰਿਫਤਾਰੀ ਚੱਲ ਰਹੀ ਹੈ। ਪਿੰਡਾਂ ਦੇ ਪਿੰਡੋਂ ਪਿੰਡੀ ਜਾ ਕੇ ਪੁਲਿਸ ਗ੍ਰਿਫਤਾਰੀਆਂ ਕਰ ਰਹੀ ਹੈ, ਪਿੰਡੋਂ ਪਿੰਡੀ ਜਾ ਕੇ ਗ੍ਰਿਫਤਾਰੀਆਂ ਵਾਲਾ ਮਾਹੌਲ ਬਣਾਇਆ ਜਾ ਰਿਹਾ। ਤਾਂ ਤਸਵੀਰਾਂ ਸੰਗਰੂਰ ਦੇ ਸ਼ੇਰੋਂ ਦੀਆਂ, ਜਿੱਥੇ ਵੱਡੇ ਪੱਧਰ ਉੱਤੇ ਫੋਰਸ ਹੈ, ਵੱਡੇ ਪੱਧਰ ਤੇ ਫੋਰਸ ਆਈ ਹੈ, ਲਗਾਤਾਰ ਗ੍ਰਿਫਤਾਰੀਆਂ ਪੈ ਰਹੀਆਂ। ਤਾਂ ਤਸਵੀਰਾਂ ਮੈਂ ਇੱਕ ਵਾਰ ਫੋਰਸ ਦੀਆਂ, ਤੁਸੀਂ ਇੱਕ ਵਾਰ ਫੋਰਸ ਦੀਆਂ ਤਸਵੀਰਾਂ ਵੀ ਦੇਖੋ ਕਿ ਕਿੰਨੀ ਵੱਡੇ ਪੱਧਰ ਦੇ ਉੱਤੇ ਫੋਰਸ ਲਗਾਈ ਗਈ ਹੋਈ ਹੈ। ਇਸ ਤੋਂ ਪਹਿਲਾਂ ਇਹ ਇਹੋ ਜਿਹਾ ਮਾਹੌਲ ਜੇਕਰ ਸਰਕਾਰ ਉਸ ਚੀਜ਼ ਦੇ ਉੱਤੇ ਲਾਵੇ ਜਿਹੜੇ ਜਿੰਨੀਆਂ ਚੀਜ਼ਾਂ ਨਾਲ ਪੰਜਾਬ ਬਰਬਾਦ ਹੋ ਰਿਹਾ, ਕੀ ਉਧਰ ਨਹੀਂ ਲਾਉਣਾ ਚਾਹੀਦਾ? ਕੀ ਕਿਸਾਨਾਂ ਨੂੰ ਨੱਪਣ ਲਈ ਸਾਰੀ ਫੋਰਸ ਜਿਹੜੀ ਆ ਲਗਾ ਦਿੱਤੀ ਹੈ? ਇਹ ਫੋਰਸ ਮਿਸ਼ਨ ਪ੍ਰਹਾਰ ਨਾਂ ਦੇ ਇੱਕ ਜਿਹੜੇ ਆ ਅ, ਸਰਕਾਰ ਅ, ਚਲਾਉਂਦੀ ਹੈ, ਕਦੇ ਯੁੱਧ ਨਸ਼ਿਆਂ ਵਿਰੁੱਧ ਚਲਾਉਂਦੀ ਹੈ, ਉਹਨਾਂ ਦੇ ਉੱਤੇ ਕਿਸੇ ਹੋਰ ਤਰੀਕੇ ਨਾਲ ਜਾਂਦੀ ਹੈ ਤੇ ਅੱਜ ਹੋਰ ਤਰੀਕੇ ਦੇ ਨਾਲ ਹੈ। ਤਾਂ ਤਸਵੀਰਾਂ ਜਿਹੜੀਆਂ ਸ਼ੇਰੋਂ ਪਿੰਡ ਤੋਂ ਨੇ, ਜਿੱਥੋਂ ਵੱਡੀ ਪੱਧਰ ਤੇ ਜਿਹੜੇ ਕਿਸਾਨ ਗ੍ਰਿਫਤਾਰ ਕੀਤੇ ਜਾ ਰਹੇ ਨੇ।